ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਜਿਹੜੀ ਬਣਾਉਣ ਲੱਗੇ ਆਪਾਂ, ਉਹਦੇ ਬਾਰੇ ਦੱਸਾਂਗੇ। ਵੀ ਸ਼ੇਪ ਕਾਲਰ ਲਗਾਉਣਾ ਆਪਾਂ। ਵੀ ਸ਼ੇਪ ਨੱਕ ਵਾਸਤੇ ਆਪਾਂ ਕਟਾਈ ਕਰ ਲਈਏ। ਤੀਰਾ ਵੈਸੇ ਉਹਨਾਂ ਦਾ ਤਿਆਰ ਸੀਗਾ 12 ਤੇ ਆਪਾਂ ਹੁਣ ਤਿਆਰ ਕਰਨਾ 13। ਤੇ 13 ਵਾਸਤੇ ਆਪਾਂ ਕਟਾਈ ਕਰੀਏ 7 ਦੀ। ਤੇ ਇੱਥੋਂ ਬਰੋਡ ਆਪਾਂ ਰੱਖਿਆ ਵਾ 2.5 ਇੰਚ, 5 ਦੀ ਕਟਾਈ ਕਰੀਏ ਤਕਰੀਬਨ ਆਪਣਾ 6, 6.5 ਹੋ ਜਾਣੀ ਹੈ। ਤੇ ਲੰਬਾਈ ਲਾਈ ਆਪਾਂ ਇੱਥੋਂ 7.5 ਦੀ ਕਟਾਈ ਸੀਗੀ ਵੈਸੇ, 7.5 ਜਾਂ 8 ਦੀ। ਤੇ ਇੱਥੋਂ ਆਪਾਂ ਅੱਧਾ ਇੰਚ ਰੱਖ ਕੇ ਕੱਪੜੇ ਨੂੰ ਡਬਲ ਨੂੰ ਅੱਧੇ ਇੰਚ ਕਰਕੇ ਕਟਾਈ ਕਰ ਲਈ ਤੇ ਆਪਣਾ ਹੁਣ 1 ਇੰਚ ਹੋ ਗਿਆ। ਇਹ ਹੈਗਾ ਆਪਣਾ ਲਾਉਣ ਵਾਲਾ ਕਮੀਜ਼। ਇਹਨੂੰ ਆਪਾਂ ਸੀਨ ਵੀ ਕੱਚੀ ਲਗਾ ਸਕਦੇ ਹਾਂ। ਜੇ ਸੀਨ ਨਹੀਂ ਲਗਾਣੀ ਹੈਗੀ ਤੇ ਫਿਰ ਆਪਾਂ ਪਿੰਨ ਦੀ ਵਰਤੋਂ ਕਰਕੇ ਇਸ ਤਰ੍ਹਾਂ ਵੀ ਆਪਾਂ ਜਿਹੜਾ ਕਾਲਰ ਲਾਉਣਾ ਉਹ ਲਗਾ ਸਕਦੇ ਹਾਂ। ਇਹ ਕਟਾਈ ਕਰਕੇ ਆਪਾਂ ਪਿਛਲੀ ਕਾਟ ਜਿਹੜੀ ਪਾਈ, ਉਹੀ ਆਪਾਂ ਅੱਧੇ ਇੰਚ ਦੀ, ਅੱਧੇ ਪੌਣੇ ਇੰਚ ਦੀ ਇੱਥੋਂ ਡੂੰਘਾਈ ਕਰਕੇ, ਤੇ ਇਹ ਵੀ ਇੰਨੀ 2.5 ਇੰਚ ਹੀ ਹੈ ਤੇ 2.5 ਅਗਲੀ ਸੀ, ਢਾਈ ਢਾਈ ਦੀ ਕਟਾਈ ਕਰੀਏ, ਆਪਣੀ ਤਕਰੀਬਨ 6.5 ਹੋ ਜਾਣਾ ਵਾ। ਤੇ ਹੁਣ ਦੱਸਾਂਗੇ ਤੁਹਾਨੂੰ ਆਪਾਂ ਕਾਲਰ ਕਿਵੇਂ ਤਿਆਰ ਕਰਨਾ ਉਹਦੇ ਬਾਰੇ। ਕਾਲਰ ਤਿਆਰ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਨਾਪ ਲਵਾਂਗੇ, ਇਸ ਤਰ੍ਹਾਂ ਡਬਲ ਕਰ ਲਾਂਗੇ। ਆ ਮੋਢੇ ਦੀ ਸੀਨ ਨਾਲ ਸੀਨ ਮਿਲਾ ਕੇ ਇੱਥੋਂ ਵੀ ਬਰੋਬਰ ਕਰਕੇ ਇੱਥੋਂ ਹੁਣ ਆਪਾਂ ਨਾਪਾਂਗੇ ਆਪਣਾ ਲੰਬਾਈ ਵਿੱਚ ਕਾਲਰ ਜਿਹੜਾ ਆਪਾਂ ਕਿੰਨਾ ਤਿਆਰ ਕਰਨਾ ਹੈ। ਆਪਣੇ 14.5 ਆਉਂਦਾ ਪਿਆ ਤੇ ਆਪਾਂ 2 ਇੰਚ ਲੰਬਾਈ ਇਹਦੀ ਵੱਧ ਰੱਖਾਂਗੇ ਥੱਲੇ ਵਾਸਤੇ ਵੀ। 14.5, 15, 16 ਇੰਚ ਲਵਾਂਗੇ। 16 ਦੂਣਾ 32 ਇੰਚ ਆਪਾਂ ਜਿਹੜਾ ਕਾਲਰ ਲਾਉਣਾ, ਉਹ ਇੱਥੋਂ ਸ਼ੁਰੂ ਕਰਕੇ ਇੱਥੇ ਹੀ ਖਤਮ ਹੋਣਾ। 32 ਇੰਚ ਦੀ ਲੰਬਾਈ ਤਿਆਰ ਕਰਾਂਗੇ। ਹੁਣ ਆਪਾਂ ਇਹ ਕੱਪੜਾ ਜਿਹੜਾ ਵਾ, ਇਹ ਲੰਬਾਈ ਘੱਟ ਸੀ ਤੇ ਆਪਾਂ ਵਿੱਚ ਜੋੜ ਪਾ ਲਿਆ ਵਾ। ਇਹ ਦੇਖੋ, ਆਪਾਂ ਤਿਆਰ ਕਰ ਲਿਆ 32 ਇੰਚ, 32 ਇੰਚ ਲੰਬਾਈ ਆ ਗਈ ਤੇ ਚੌੜਾਈ ਆਪਾਂ ਦੱਸਦੇ ਤੁਹਾਨੂੰ 3.5 ਚੌੜਾਈ ਤੇ 32 ਇੰਚ ਲੰਬਾਈ।
ਆਪਾਂ ਕਾਲਰ ਲਾਉਣ ਵਾਸਤੇ ਕੱਪੜੇ ਦੀ ਕਟਾਈ ਕਰ ਲਈਏ। ਇਸ ਤਰ੍ਹਾਂ ਹੀ ਆਪਾਂ ਟਿਸ਼ੂ ਪੇਪਰ ਜਿਹੜਾ ਵਾ, ਇਹਨੂੰ ਵੀ ਆਪਾਂ 32 ਲੰਬਾਈ ਤੇ 3.5 ਚੌੜਾਈ। ਇਹਦੇ ਉੱਤੇ ਆਪਾਂ ਹੁਣ ਜਦੋਂ ਪ੍ਰੈਸ ਨਾਲ ਆਪਾਂ ਕੱਪੜੇ ਨਾਲ ਅਟੈਚ ਕਰਨਾ ਤੇ ਆਪਾਂ ਦਾਣੇ ਵਾਲਾ ਦੇਖਣਾ ਹੁੰਦਾ, ਜਿਹੜਾ ਹੱਥ ਨੂੰ ਆਪਾਂ ਨੂੰ ਰੜਕਦਾ ਦਾਣਾ ਦਾਣਾ। ਇਹ ਜਿਹੜਾ ਆਪਾਂ ਪਾਸਾ ਇਹ ਇਸ ਤਰ੍ਹਾਂ ਕੱਪੜੇ ਨਾਲ ਅਟੈਚ ਕਰਨਾ, ਜਿਹੜਾ ਪਲੇਨ ਆ ਉਹ ਉੱਪਰ ਰੱਖਣਾ ਵਾ। ਇਸ ਤਰ੍ਹਾਂ ਸਭ ਤੋਂ ਪਹਿਲਾਂ ਬਰੋਬਰ ਕਰਕੇ ਆਪਾਂ ਵਿਛਾ ਲੈਣਾ ਵਾ। ਪਹਿਲਾਂ ਆਪਾਂ ਕੱਪੜੇ ਤੇ ਵੀ ਮਾਰ ਸਕਦੇ ਹਾਂ ਪ੍ਰੈਸ, ਕੱਪੜੇ ਦੇ ਜੋ ਵੀ ਵਲ ਵਗੈਰਾ ਵਾ ਨਿਕਲ ਜੇਗਾ, ਫਿਰ ਆਪਣੇ ਕਾਲਰ ਦੀ ਲੁੱਕ ਵਧੀਆ ਆਏਗੀ। ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਦਾਣੇ ਵਾਲਾ ਪਾਸਾ ਨੀਚੇ ਕਰਾਂਗੇ, ਪਲੇਨ ਪਾਸਾ ਉੱਤੇ ਕਰਕੇ। ਜੇ ਟਿਸ਼ੂ ਪੇਪਰ ਥੋੜ੍ਹਾ ਘੱਟ ਹੈ ਤਾਂ ਦੋਨਾਂ ਸਾਈਡ ਤੇ ਬਚਾ ਦਾਂਗੇ ਆਪਾਂ ਕਿ ਇਹ ਨੈਕ ਦੇ ਨੀਚੇ ਚਲੇ ਜਾਣਾ ਹੈ।
ਠੀਕ ਆ। ਹੂੰ।
ਇਸ ਤਰੀਕੇ ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਇਹਦੀ ਫੋਲਡ ਕਰ ਲੈਣਾ ਇਹਨੂੰ। ਇਸ ਤਰ੍ਹਾਂ ਆਪਾਂ ਇੱਕ ਸਾਰ ਪ੍ਰੈਸ ਲੈ ਕੇ ਆਉਣੀ ਹੈ, ਚੁੱਕ ਚੁੱਕ ਕੇ ਨਹੀਂ ਧਰਨੀ ਹੈਗੀ ਇਸ ਤਰ੍ਹਾਂ ਇੱਦਾਂ, ਕਿ ਉਹ ਫਿਰ ਕੱਪੜਾ ਅੱਗੇ ਪਿੱਛੇ ਹੋ ਸਕਦਾ। ਜਿਵੇਂ ਆਪਾਂ ਇੱਧਰੋਂ ਸ਼ੁਰੂ ਕੀਤਾ ਤੇ ਇੱਧਰੋਂ ਹੀ ਆਪਾਂ ਉੱਪਰ ਨੂੰ ਲੈ ਕੇ ਜਾਵਾਂਗੇ। ਆਹ ਲਓ ਜੀ, ਹੋ ਗਿਆ ਰੈਡੀ। ਇੱਧਰ ਵੀ ਮਾੜੀ ਜਿਹੀ ਹਲਕੀ ਜਿਹੀ ਫੇਰ ਲੈਂਦੇ ਆਪਾਂ। ਫੇਰਨ ਤੋਂ ਬਾਅਦ ਜਿਹੜਾ ਆਪਣੇ ਆ ਧਾਗੇ ਵਗੈਰਾ ਨੇ ਇਹਦੀ ਕਟਾਈ ਕਰ ਦੇਵਾਂਗੇ। ਇਹ ਆਪਣਾ ਕਾਲਰ ਜਿਹੜਾ ਵਾ ਤਿਆਰ ਹੋ ਗਿਆ ਵੇ। ਹੁਣ ਆਪਾਂ ਕਮੀਜ਼ ਨਾਲ ਅਟੈਚ ਕਰਨਾ ਦੱਸਾਂਗੇ ਤੁਹਾਨੂੰ। ਇਸ ਤਰ੍ਹਾਂ ਹੁਣ ਆਪਾਂ ਸੈਂਟਰ 'ਚੋਂ ਪਹਿਲਾਂ ਇੱਥੇ ਛੋਟੇ ਛੋਟੇ ਕੱਟ ਪਾਵਾਂਗੇ ਇੱਧਰ ਨੂੰ ਕੋਨੇ ਤੋਂ।
ਵੀ ਜ਼ਿਆਦਾ ਵੀ ਨਾ ਪਵੇ। ਇਸ ਤਰ੍ਹਾਂ ਹੀ ਇੱਧਰੋਂ ਕੱਟ ਪਾ ਕੇ ਹੁਣ ਜਦੋਂ ਆਪਾਂ ਵੈਨ ਲਾਉਣਾ ਸ਼ੁਰੂ ਕਰਨਾ ਵਾ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਉੱਪਰ ਨੂੰ ਇੰਚ 1.5 ਇੰਚ ਨੀਚੇ ਆਪਾਂ ਛੱਡ ਦੇਣਾ ਵਾ। ਛੱਡਣ ਤੋਂ ਬਾਅਦ ਹੁਣ ਇੱਧਰੋਂ ਬਰੋਬਰ ਆਪਾਂ ਨਾਲ ਹੀ ਪਿੰਨ ਲਗਾਏ ਨੇ, ਪਿੰਨ ਕੱਢ ਕੇ ਇੱਦਾਂ ਸੀਨ ਲਗਾ ਕੇ ਸਾਰੇ ਤੇ ਇੱਥੇ ਹੀ ਲਿਆ ਕੇ ਫੇਰ ਆਪਾਂ ਜਿੰਨਾ ਵੀ ਵੱਧ ਗਿਆ ਆਪਣਾ, ਆਪਾਂ ਇੱਥੇ ਸੀਨ ਬਰੋਬਰ ਕਰ ਦੇਣੀ ਆ। ਟੱਕ ਦੇ ਹਿਸਾਬ ਨਾਲ ਜਿਹੜਾ ਆਪਾਂ ਟੱਕ ਲਾਏ ਇਹਦੇ ਬਰੋਬਰ ਇਹ ਲਗਾ ਕੇ ਫਿਰ ਤੁਹਾਨੂੰ ਅੱਗੋਂ ਦੱਸਾਂ। ਇਸ ਤਰੀਕੇ ਆਪਣਾ ਹੁਣ ਕਾਲਰ ਜਿਹੜਾ ਲੱਗ ਗਿਆ ਵਾ। ਆਪਾਂ ਸੈਂਟਰ ਤੋਂ ਸ਼ੁਰੂ ਕਰਿਆ ਸੀ ਕਿਉਂਕਿ ਇਹਦੇ ਵਿੱਚ ਜੋੜ ਸੀਗਾ, ਜਿਹੜਾ ਜੋੜ ਆਪਾਂ ਸੈਂਟਰ 'ਚ ਹੀ ਲੈ ਕੇ ਆਉਣਾ। ਸੈਂਟਰ 'ਚ ਇਸ ਕਰਕੇ ਲੈ ਕੇ ਆਉਣਾ ਕਿ ਪਿੱਛੇ ਆਪਣੇ ਹੇਅਰ ਦੇ ਨੀਚੇ ਆ ਜਾਂਦਾ ਵਾ ਤੇ ਇਸ ਕਰਕੇ ਜਿਹੜਾ ਜੋੜ ਇਹ ਲੁਕ ਜਾਂਦਾ ਵਾ। ਹੁਣ ਆਪਾਂ ਜੋ ਵੀ ਵੱਧ ਕੱਟਿਆ ਸੀ ਉਹਨੂੰ ਆਪਾਂ ਇਸ ਤਰ੍ਹਾਂ ਨੀਚੇ ਕਰਨਾ ਵਾ, ਇਹਨੂੰ ਵੀ ਨੀਚੇ ਕਰ ਦੇਣਾ ਵਾ। ਇੱਥੇ ਆਪਾਂ ਜਿੰਨਾ ਕੁ ਕੱਪੜਾ ਕੱਟਿਆ ਸੀ ਉਨਾ ਕੁ ਜਿਹੜਾ ਵੈਨ ਆ ਇਹਨੂੰ ਵੀ ਆਪਾਂ ਕੱਟ ਸਕਦੇ ਹਾਂ। ਇਸ ਤਰ੍ਹਾਂ ਦੋਨਾਂ ਪਾਸੋਂ ਕੱਟ ਕੇ ਉੱਪਰ ਥੱਲੇ ਕਰ ਲੈਣਾ। ਉੱਪਰ ਥੱਲੇ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਆਹ ਕੱਪੜਾ ਸੀ ਕੱਟ ਪਾਇਆ ਹੋਇਆ, ਇਹਨੂੰ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰ ਦੇਣਾ। ਬਿਲਕੁਲ ਹਲਕਾ ਜਿਹਾ ਕਰਨਾ ਵਾ ਕਿ ਇੱਥੇ ਵਲ ਵੀ ਨਾ ਆਵੇ ਕੋਨੇ ਤੇ। ਇਸ ਤਰੀਕੇ ਹੁਣ ਆਪਾਂ ਇੱਥੇ ਸੀਨ ਲਗਾ ਦਾਂਗੇ। ਇੱਥੇ ਸੀਨ ਲਗਾ ਕੇ ਸਾਰੇ ਫਿਰ ਇਸ ਤਰ੍ਹਾਂ ਘੁਮਾ ਕੇ ਡੰਮੀ ਸੀਨ ਵਾਂਗੂ ਸੀਨ ਲੱਗ ਜਾਏਗੀ। ਇਸ ਤਰੀਕੇ ਹੁਣ ਵੈਨ ਕਾਲਰ ਆਪਣਾ ਤਿਆਰ ਹੋ ਗਿਆ ਹੈ। ਦੇਖੋ, ਆਪਾਂ ਨੀਚੇ ਲਗਾ ਕੇ ਇਸ ਤਰ੍ਹਾਂ ਜਿਹੜਾ ਫਾਲਤੂ ਕੱਪੜਾ ਸੀ ਉਹਦੀ ਕਟਾਈ ਕਰਕੇ ਤਾਂ ਆਪਾਂ ਇੰਟਰਲੋਕ ਕਰ ਦਿੱਤਾ ਵਾ ਸਾਰੇ ਕਿ ਧਾਗੇ ਨਾ ਨਿਕਲਣ। ਤੇ ਜੇ ਆਪਾਂ ਜ਼ਿਆਦਾ ਲੁੱਕ ਦੇਣੀ ਹੋਵੇ ਤੇ ਅੱਗੋਂ ਆਪਾਂ ਇੱਥੇ ਲੈਸ ਵੀ ਲਗਾ ਸਕਦੇ ਹਾਂ। ਇਸ ਤਰ੍ਹਾਂ ਚਾਰ ਚੁਫੇਰੇ ਨੈਕ ਦੇ ਪਿੱਛੇ ਵੀ ਘੁਮਾ ਕੇ ਲਿਆ ਕੇ। ਤੇ ਹੁਣ ਇਹ ਕਸਟਮਰ ਦਾ ਸੂਟ ਹੈ, ਜਿਵੇਂ ਅਗਲੇ ਨੇ ਕਿਹਾ ਆਪਾਂ ਉਸ ਤਰ੍ਹਾਂ ਤਿਆਰ ਕਰ ਦਿੱਤਾ ਵਾ। ਜੇ ਆਪਾਂ ਫੈਂਸੀ ਕਰਨਾ ਤੇ ਆਪਾਂ ਲੈਸ ਲਾ ਸਕਦੇ ਹਾਂ, ਆਪਣਾ ਤਿਆਰ ਕਰਨਾ ਹੋਵੇ ਤੇ। ਇਹ ਬਹੁਤ ਆਸਾਨ ਤਰੀਕੇ ਦੇ ਨਾਲ ਵੀ ਕਾਲਰ ਤਿਆਰ ਹੋ ਗਿਆ ਵਾ ਇਸ ਤਰੀਕੇ।
ਵੀ ਕਾਲਰ, ਕਿਉਂਕਿ ਲਾਉਣ ਵਾਲਾ ਸੂਟ ਵਾ ਇਹ। ਵੀ ਕਾਲਰ ਬਿਲਕੁਲ ਸਫਾਈ ਵਿੱਚ ਤਿਆਰ ਹੋ ਜਾਂਦਾ, ਕੋਈ ਵਿੱਚ ਵਲ ਵਗੈਰਾ ਨਹੀਂ ਹੈਗਾ, ਕੋਈ ਲੂਜ ਨਹੀਂ ਹੈਗਾ, ਕੋਈ ਟਾਈਟ ਨਹੀਂ ਹੈਗਾ, ਬਿਲਕੁਲ ਪ੍ਰੋਪਰ ਨੈਕ ਤਿਆਰ ਹੋ ਗਿਆ। ਇਸ ਤਰ੍ਹਾਂ ਤੁਸੀਂ ਵੀ ਕਰਨਾ ਹੋਵੇ ਤਾਂ ਵੀਡੀਓ ਦੇਖ ਕੇ ਵੀ ਸ਼ੇਪ ਕਾਲਰ ਤਿਆਰ ਕਰੋ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।